ਹੜ੍ਹਾਂ ਦੀ ਚਪੇਟ 'ਚ ਪੰਜਾਬ ਦੇ 9 ਜ਼ਿਲ੍ਹੇ ਆਏ ਹੋਏ ਨੇ। ਤਕਰੀਬਨ 1000 ਪਿੰਡ ਨੇ ਜੋ ਕਿ ਟਾਪੂ ਬਣੇ ਹੋਏ ਨੇ, ਜਿਸ ਕਰਕੇ 23 ਲੋਕਾਂ ਦੀ ਮੌਤ ਹੜ੍ਹਾਂ 'ਚ ਰੁੜ੍ਹਨ ਕਰਕੇ ਹੋ ਚੁੱਕੀ ਹੈ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ, ਪਰ ਹੁਣੇ ਵੀ ਸਥਿਤੀ ਹੋਰ ਚਿੰਤਾਜਨਕ ਹੋ ਸਕਦੀ ਹੈ, ਕਿਉਂਕਿ ਅੱਜ ਤੇ ਕੱਲ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਡੈਮਸ 'ਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ। ਮੈਂ ਇਸ ਗੱਲ ਦਾ ਜ਼ਿਕਰ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਅੱਗੇ ਮੈਂ ਜ਼ਿਕਰ ਕਰਾਂਗੀ ਪੰਜਾਬ ਤੇ ਹਰਿਆਣਾ ਦਾ। ਗੁਆਂਢੀ ਸੂਬੇ ਨੇ ਪੰਜਾਬ ਤੇ ਹਰਿਆਣਾ, ਅਕਸਰ ਪਾਣੀ ਦੇ ਮਾਮਲੇ ਨੂੰ ਲੈ ਕੇ ਆਮੋ ਸਾਹਮਣੇ ਹੋਏ ਨਜ਼ਰ ਆਉਂਦੇ ਨੇ ਤੇ ਪੰਜਾਬ 'ਚ ਹੜ੍ਹਾਂ ਦੇ ਸੰਕਟ ਦੇ ਵਿਚਾਲੇ ਭਾਖੜਾ ਦੇ ਪਾਣੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਪੰਜਾਬ ਤੇ ਹਰਿਆਣਾ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਪਰ ਇਸ ਵਾਰ ਮਸਲਾ ਕੁਝ ਹੋਰ ਹੈ, ਮਸਲਾ ਕੁਝ ਵੱਖਰਾ ਹੈ। ਇਸ ਵਾਰ ਪੰਜਾਬ ਪਾਣੀ ਦੇਣ ਨੂੰ ਤਿਆਰ ਹੈ, ਪਰ ਹਰਿਆਣਾ ਪਾਣੀ ਲੈਣ ਨੂੰ ਤਿਆਰ ਨਹੀਂ ਹੈ ਤੇ ਪਾਣੀ ਲੈਣ ਤੋਂ ਹਰਿਆਣਾ ਪਾਸਾ ਵੱਟ ਰਿਹਾ ਹੈ। ਦਰਅਸਲ ਪੰਜਾਬ ਨੇ ਕਰੀਬ 22 ਅਗਸਤ ਨੂੰ ਹਰਿਆਣਾ ਨੂੰ ਚਿੱਠੀ ਲਿਖ ਕੇ ਵਾਧੂ ਪਾਣੀ ਦੇਣ ਦੀ ਪੇਸ਼ਕਸ਼ ਕੀਤੀ ਸੀ। ਕਰੀਬ ਇੱਕ ਹਫ਼ਤੇ ਦੀ ਚੁੱਪੀ ਤੋਂ ਬਾਅਦ ਹੁਣ ਹਰਿਆਣਾ ਸਰਕਾਰ ਨੇ ਚਿੱਠੀ 'ਚ ਵਾਧੂ ਪਾਣੀ ਲੈਣ ਤੋਂ ਇਨਕਾਰ ਕਰ ਦਿੱਤਾ, ਕਿਨਾਰਾ ਕਰ ਦਿੱਤਾ, ਬਲਕਿ ਕੋਟੇ 'ਚੋਂ ਹੀ ਘੱਟ ਪਾਣੀ ਘਟਾਉਣ ਦੀ ਮੰਗ ਵੀ ਕੀਤੀ ਹੈ। ਹਰਿਆਣਾ ਸਰਕਾਰ ਨੇ ਪਹਿਲਾਂ 7900 ਕਿਊਸਿਕ ਪਾਣੀ ਲੈਣ ਦਾ ਇੰਟੈਂਡ ਕੀਤਾ ਸੀ ਤੇ ਹੁਣ ਹਰਿਆਣਾ ਨੇ ਇਹ ਪਾਣੀ 6250 ਕਿਊਸਿਕ ਕਰਨ ਲਈ ਕਹਿ ਦਿੱਤਾ ਹੈ। ਮਤਲਬ ਵਾਧੂ ਪਾਣੀ ਦਾ ਤਾਂ ਸਵਾਲ ਹੀ ਨਹੀਂ, ਬਦਲੇ ਕੋਟੇ 'ਚੋਂ ਹੀ ਪਾਣੀ ਘਟਾਉਣ ਦੀ ਗੱਲ ਇਸ ਦੌਰਾਨ ਆਖੀ ਗਈ ਹੈ। ਭਾਖੜਾ ਨਹਿਰ 'ਚ ਇਸ ਵੇਲੇ 8884 ਕਿਊਸਿਕ ਪਾਣੀ ਆ ਰਿਹਾ ਹੈ ਤੇ ਪੰਜਾਬ ਨੇ ਹਰਿਆਣਾ ਸਰਕਾਰ ਨੂੰ ਹੋਰ ਪਾਣੀ ਦੇਣ ਦੇ ਲਈ ਇੰਟੈਂਡ ਮੰਗਿਆ ਸੀ। ਤੇ ਪੰਜਾਬ 'ਚ ਹੜ੍ਹਾਂ ਦੇ ਸੰਕਟ ਵਿਚਾਲੇ ਭਾਖੜਾ ਦੇ ਪਾਣੀ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਇੱਕ ਵਾਰ ਫਿਰ ਤੋਂ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਜੇ ਮੈਂ ਜ਼ਿਕਰ ਕਰਾਂ ਅਪ੍ਰੈਲ ਦੇ ਮਹੀਨੇ ਦਾ, ਅਪ੍ਰੈਲ ਦੇ ਮਹੀਨੇ 'ਚ ਕਿਸ ਤਰੀਕੇ ਦੇ ਨਾਲ ਇਹ ਜੋ ਪੂਰਾ ਮਾਮਲਾ ਭਖਿਆ ਸੀ, ਕਿਉਂਕਿ ਪੰਜਾਬ ਨੇ ਮਨਾ ਕੀਤਾ ਸੀ, ਉਸ ਦੌਰਾਨ ਪਾਣੀ ਨਹੀਂ ਸੀ। ਇਹ ਪੂਰਾ ਮਾਮਲਾ ਹਾਈ ਕੋਰਟ ਗਿਆ ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਵੀ ਗਿਆ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਜਵਾਬ ਸਾਹਮਣੇ ਆਇਆ ਹੈ। ਹਰਿਆਣਾ ਦੇ ਵੱਲੋਂ ਵਾਧੂ ਪਾਣੀ ਲੈਣ ਤੋਂ ਪਾਸਾ ਵਟਣ ਤੇ ਆਮ ਆਦਮੀ ਪਾਰਟੀ ਨੇ ਤਿੱਖਾ ਨਿਸ਼ਾਨਾ ਸਾਧਿਆ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਦੋਂ ਪੰਜਾਬ ਪਿਆਸਾ ਹੁੰਦਾ ਹੈ, ਉਦੋਂ ਸਾਡਾ ਹੱਕ ਖੋਇਆ ਜਾਂਦਾ ਹੈ। ਹੁਣ ਚਾਰੇ ਪਾਸੇ ਪਾਣੀ ਹੈ ਤਾਂ ਪੰਜਾਬ ਨੂੰ ਇਕੱਲਾ ਛੱਡ ਦਿੱਤਾ ਹੈ। ਪੰਜਾਬ ਨੇ ਹਰਿਆਣਾ ਨੂੰ ਗੁਹਾਰ ਲਗਾਈ ਸੀ ਕਿ ਵਾਧੂ ਪਾਣੀ ਲੈ ਲਿਆ ਜਾਏ, ਭਾਖੜਾ ਦਾ ਪਾਣੀ ਲੈ ਲਵੋ ਤਾਂ ਜੋ ਪੰਜਾਬ ਬਚ ਜਾਵੇ। ਹਰਿਆਣਾ ਦਾ ਜਵਾਬ ਆਇਆ ਹੈ ਕਿ ਕੋਟਾ ਘਟਾ ਦਿਓ, ਕਿ ਪੰਜਾਬ ਸਿਰਫ ਨੁਕਸਾਨ ਝੱਲਣ ਲਈ ਹੈ, ਕਿ ਮਦਦ ਕਰਾਂਗੇ ਕਹਿਣਾ ਸਿਰਫ ਜੁਮਲਾ ਸੀ। ਆਮ ਆਦਮੀ ਪਾਰਟੀ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ ਕਿਉਂਕਿ 22 ਅਗਸਤ ਨੂੰ ਇੱਕ ਚਿੱਠੀ ਲਿਖੀ ਗਈ ਹਰਿਆਣਾ ਸਰਕਾਰ ਨੂੰ ਕਿ ਵਾਧੂ ਪਾਣੀ ਲੈ ਲਿਆ ਜਾਏ, ਜਿਸ ਕਰਕੇ ਜੋ ਡੈਮਸ ਦਾ ਜੋ ਪਾਣੀ ਦਾ ਲੈਵਲ ਹੈ ਥੋੜਾ ਘਟ ਜਾਏਗਾ, ਖਤਰਾ ਹੜ੍ਹਾਂ ਦਾ ਹੋਰ ਘਟ ਜਾਏਗਾ। ਪਰ ਹਰਿਆਣਾ ਨੇ ਕੋਰੀ ਨਾ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਜੋ ਸਾਨੂੰ ਪਾਣੀ ਮਿਲ ਰਿਹਾ ਹੈ ਉਸ ਦਾ ਕੋਟਾ ਵੀ ਘਟਾ ਲਿਓ। ਤੇ ਹੁਣ ਇਸ ਪੂਰੇ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਪੰਜਾਬ ਪਿਆਸਾ ਹੁੰਦਾ ਹੈ, ਉਦੋਂ ਸਾਡਾ ਹੱਕ ਖੋਇਆ ਜਾਂਦਾ ਹੈ। ਹੁਣ ਚਾਰੇ ਪਾਸੇ ਪਾਣੀ ਹੀ ਪਾਣੀ ਹੈ ਤੇ ਪੰਜਾਬ ਨੂੰ ਇਕੱਲਾ ਛੱਡ ਦਿੱਤਾ ਗਿਆ ਹੈ। ਭਾਵ ਕਹਿਣ ਦਾ ਕਿ ਇਸ ਔਖੀ ਘੜੀ 'ਚ ਪੰਜਾਬ ਨੂੰ ਇਕੱਲਾ ਛੱਡ ਦਿੱਤਾ ਗਿਆ ਹੈ। ਮੇਰੇ ਨਾਲ ਮੇਰੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਨੂੰ news18 Punjab ਤੇ। ਇਸ ਔਖੀ ਘੜੀ 'ਚ ਪੰਜਾਬ ਨੂੰ ਇਕੱਲਾ ਛੱਡ ਦਿੱਤਾ ਗਿਆ, ਤੁਹਾਡੇ ਵੱਲੋਂ ਜ਼ਿਕਰ ਕੀਤਾ ਗਿਆ ਹੈ। ਹਾਲਾਂਕਿ ਗੁਹਾਰ ਲਗਾਈ ਗਈ ਸੀ ਕਿ ਵਾਧੂ ਪਾਣੀ ਲੈ ਲਿਆ ਜਾਏ, ਪਰ ਹਰਿਆਣਾ ਸਰਕਾਰ ਨੇ ਕੋਰੀ ਨਾ ਕਰ ਦਿੱਤੀ। ਇਨਫੈਕਟ ਕਿਹਾ ਕਿ ਜੋ ਪਾਣੀ ਦੇ ਵੀ ਰਹੇ ਹੋ ਉਸ ਦਾ ਵੀ ਕੋਟਾ ਘਟਾ ਦਿਓ।
ਦੇਖੋ ਮੈਡਮ, ਪੂਰੇ ਹਿੰਦੁਸਤਾਨ ਨੇ ਦੇਖਿਆ ਕਿ ਕਿਸ ਕਦਰ ਜਦੋਂ ਸਾਡੀ ਧਰਤੀ ਪਿਆਸੀ ਸੀ, ਜਦੋਂ ਸਾਨੂੰ ਪਾਣੀ ਦੀ ਜ਼ਰੂਰਤ ਸੀ, ਉਦੋਂ ਸਾਡੇ ਪਾਣੀ ਨੂੰ ਲੁੱਟਣ ਦੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ। ਕਿਸ ਕਦਰ BBMB ਨੂੰ ਉਸ ਦੇ ਵਿੱਚ ਇਨਵੋਲਵ ਕੀਤਾ ਗਿਆ, ਕਿਸ ਕਦਰ ਸੈਂਟਰ ਨੂੰ ਉਸ ਦੇ ਵਿੱਚ ਇਨਵੋਲਵ ਕੀਤਾ ਗਿਆ, ਔਰ ਰਾਤੋਂ ਰਾਤ ਕਿਸ ਕਦਰ ਜਿਹੜਾ ਹੈਗਾ BBMB ਦਾ ਚੇਅਰਮੈਨ ਜਿਹੜਾ ਉੱਥੋਂ ਦੇ ਗੇਟ ਖੋਲ੍ਹਣ ਵਾਸਤੇ ਪਹੁੰਚ ਗਿਆ ਸੀ। ਇਹ ਉਹ ਵਕਤ ਸੀ ਜਦੋਂ ਇਹ ਸਾਡਾ ਪਾਣੀ ਲੁੱਟਣਾ ਚਾਹੁੰਦੇ ਸੀ। ਉਸ ਟਾਈਮ ਤੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਆਖੀ ਸੀ ਕਿ ਬਈ ਜਦੋਂ ਹੜ੍ਹ ਆਉਂਦੇ ਅਸੀਂ ਸਿਰਫ ਅਸੀਂ ਝੱਲਦੇ ਹਾਂ, ਤੇ ਅੱਜ ਜਦੋਂ ਪਾਣੀ ਦੀ ਜ਼ਰੂਰਤ ਹੈ ਸਾਡੇ ਤੋਂ ਸਾਡਾ ਕੋਟਾ ਵੀ ਖੋਇਆ ਜਾ ਰਿਹਾ ਹੈਗਾ ਔਰ ਆਪਣੇ ਕੋਟੇ ਤੋਂ ਵੱਧ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਮੈਡਮ, ਇੱਕ ਪੰਜਾਬੀਆਂ ਬਾਰੇ ਬੜੀ ਕਹਾਵਤ ਯਾਨੀ ਕਿ ਪੂਰੀ ਦੁਨੀਆ ਜਾਣਦੀ ਹੈ ਕਿ ਮੁਸ਼ਕਲ ਦੀ ਘੜੀ ਦੇ ਵਿੱਚ ਪੰਜਾਬੀ ਹਮੇਸ਼ਾ ਮਤਲਬ ਮਦਦ ਕਰਨ ਲਈ ਹਮੇਸ਼ਾ ਅੱਗੇ ਰਹਿੰਦੇ ਆ। ਅੱਜ ਤੁਸੀਂ ਦੇਖੋ ਜਿਸ ਕਦਰ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪੰਜਾਬ ਦੇ ਵਿੱਚ ਜਿਸ ਕਦਰ ਯਾਨੀ ਕਿ ਤਬਾਹੀ ਮੱਚੀ ਹੋਈ ਹੈ, ਔਰ ਪੰਜਾਬ ਨੇ ਇੱਕ ਲੈਟਰ ਲਿਖ ਕੇ ਹਰਿਆਣਾ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਤੁਹਾਨੂੰ ਪਾਣੀ ਦਾ ਜਿਹੜਾ ਕੋਟਾ ਥੋੜ੍ਹਾ ਜ਼ਿਆਦਾ ਪਾਣੀ ਲੈ ਲਵੋ ਤਾਂ ਕਿ ਜਿਹੜਾ ਹੜ੍ਹਾਂ ਦਾ ਖਤਰਾ ਹੈਗਾ, ਡੈਮ ਜਿਹੜੇ ਹੈਗੇ ਆ ਓਵਰਫਲੋ ਚੱਲ ਰਹੇ ਨੇ, ਤੇ ਉਸ ਦੇ ਨਾਲ ਪੰਜਾਬ ਦੇ ਵਿੱਚ ਸ਼ਾਇਦ ਕੁਝ ਰਿਲੀਫ ਮਿਲ ਜਾਵੇ। ਹਾਲਾਂਕਿ ਤੁਹਾਨੂੰ ਇਹ ਵੀ ਯਾਦ ਹੋਏਗਾ 2 ਦਿਨ ਪਹਿਲਾਂ ਇੱਕ ਰਾਜਨੀਤਿਕ ਤੌਰ ਤੇ ਚਿੱਠੀ ਜੁਮਲਾ ਛੱਡਿਆ ਗਿਆ, ਚਿੱਠੀ ਲਿਖੀ ਨਾਇਬ ਸੈਣੀ ਵੱਲੋਂ ਕਿ ਪੰਜਾਬ ਨੂੰ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਆ।
ਹੂੰ
ਉਦੋਂ ਵੀ ਪੰਜਾਬ ਦੇ ਲੋਕਾਂ ਨੇ ਇਹੀ ਕਿਹਾ ਸੀ ਇਹ ਸਿਰਫ ਅਤੇ ਸਿਰਫ ਜੁਮਲੇਬਾਜ਼ੀ ਹੈ। ਅੱਜ ਬਿਲਕੁਲ ਉਹ ਸਾਹਮਣੇ ਆ ਗਈ ਹੈ ਕਿ ਉਹ ਸਿਰਫ ਅਤੇ ਸਿਰਫ ਜੁਮਲੇਬਾਜ਼ੀ ਸੀ। ਅੱਜ ਪੰਜਾਬ ਨੂੰ ਬਿਲਕੁਲ ਇਕੱਲਾ ਛੱਡਿਆ ਗਿਆ ਹੈਗਾ। ਸੋ ਸਾਡਾ ਸਵਾਲ ਇਹ ਹੈਗਾ ਕਿ ਜਦੋਂ ਧਰਤੀ ਪਿਆਸੀ ਹੁੰਦੀ ਹੈ ਉਦੋਂ ਸਾਡੇ ਪਾਣੀ ਤੇ ਡਾਕਾ ਮਾਰਨ ਆਉਂਦੇ ਹੋ, ਤੇ ਅੱਜ ਜਦੋਂ ਸਾਡੇ ਕੋਲੇ ਪਾਣੀ ਫਾਲਤੂ ਹੋਇਆ ਪਿਆ, ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ, ਤੇ ਉਸ ਟਾਈਮ ਸਾਡਾ ਤੁਸੀਂ ਇਹ ਪਾਣੀ ਕਿਉਂ ਨਹੀਂ ਲੈਂਦੇ?
ਹੂੰ
ਸੋ ਨੈਚੁਰਲੀ ਅੱਜ ਪੰਜਾਬੀ, ਹਰ ਇੱਕ ਪੰਜਾਬੀ ਦੇ ਦਿਲ ਦੇ ਵਿੱਚ ਗਰਜ ਵੀ ਹੈ, ਗੁੱਸਾ ਵੀ ਹੈਗਾ ਔਰ ਗਿਲਾ ਵੀ ਇਸ ਚੀਜ਼ ਦਾ ਹੈਗਾ ਕਿ ਮੁਸ਼ਕਲ ਦੀ ਘੜੀ ਦੇ ਵਿੱਚ ਪੰਜਾਬ ਨੂੰ ਇਕੱਲਿਆਂ ਛੱਡਿਆ ਗਿਆ ਹੈਗਾ, ਔਰ ਇਸ ਚੀਜ਼ ਦੇ ਬਾਰੇ ਇਹਨਾਂ ਨੂੰ ਸੋਚਣਾ ਪਏਗਾ।
ਜੀ ਹੂੰ
ਔਰ ਪੰਜਾਬ ਜਿਹੜਾ ਹੈਗਾ, ਇੱਕ ਗੱਲ ਬੜੀ ਕਲੀਅਰ ਹੈਗੀ ਹੈ ਕਿ ਅੱਜ ਤੁਸੀਂ ਸਾਡੇ ਤੋਂ ਪਾਣੀ ਨਹੀਂ ਲੈ ਰਹੇ, ਕੱਲ੍ਹ ਨੂੰ ਜਦੋਂ ਮਤਲਬ ਪਾਣੀ ਦੀ ਜ਼ਰੂਰਤ ਹੋਈ, ਇਹ ਗਰੰਟੀ ਹੈਗੀ ਹੈ ਤੇ ਪੰਜਾਬ ਆਪਣਾ ਪਾਣੀ ਲੁੱਟਣ ਨਹੀਂ ਦੇਗਾ ਉਸ ਵਕਤ।
ਹੂੰ ਹੂੰ ਜੀ ਜੀ ਨੀਲ ਗਰਗ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਰਣਜੀਤਾ ਮਹਿਤਾ ਜੁੜੇ ਹੋਏ ਨੇ, ਹਰਿਆਣਾ ਬੀਜੇਪੀ ਦੇ ਆਗੂ ਨੇ। ਮੈਮ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਆਮ ਆਦਮੀ ਪਾਰਟੀ ਸਰਕਾਰ ਦਾ ਕਹਿਣਾ ਹੈ ਕਿ ਔਖੀ ਘੜੀ 'ਚ ਪੰਜਾਬ ਨੂੰ ਇਕੱਲਾ ਛੱਡ ਦਿੱਤਾ ਗਿਆ, ਬਲਕਿ ਇਸ ਔਖੀ ਘੜੀ 'ਚ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਸੀ।
ਦੇਖੋ, ਆਮ ਆਦਮੀ ਪਾਰਟੀ ਹਮੇਸ਼ਾ ਹੀ ਰਾਜਨੀਤੀ ਕਰਦੀ ਰਹੀ ਹੈ ਔਰ ਅੱਗੇ ਵੀ ਰਾਜਨੀਤੀ ਹੀ ਕਰੇਗੀ। ਜਦੋਂ ਹਰਿਆਣਾ ਪਿਆਸਾ ਮਰਦਾ ਸੀ ਤੇ ਪਾਣੀ ਮੰਗਦਾ ਸੀ ਤਾਂ ਇਹ ਕਹਿੰਦੇ ਸੀਗੇ ਕਿ ਖੂਨ ਦੀ ਇੱਕ ਬੂੰਦ ਕੀ ਪਾਣੀ ਦੀ ਇੱਕ ਬੂੰਦ ਨਹੀਂ ਲਵਾਂਗੇ। ਇਹ ਹੁਣ ਅੱਜ ਉੱਥੇ ਹੜ੍ਹ ਆ ਰਹੇ ਨੇ, ਇਹ ਨਹੀਂ ਹੈ ਕਿ ਬਾਰਿਸ਼ ਕੱਲੀ ਪੰਜਾਬ 'ਚ ਪੈ ਰਹੀ ਹੈ, ਔਰ ਆਲ ਇੰਡੀਆ ਦੇ ਵਿੱਚ ਬਾਰਿਸ਼ ਜ਼ਿਆਦਾ ਹੈ ਇਸ ਵਾਰੀ।
ਹੂੰ
ਔਰ ਹਰਿਆਣਾ ਦੇ ਵਿੱਚ ਜਿਹੜੀ ਘੱਗਰ ਨਦੀ ਔਰ ਬਾਕੀ ਨਦੀਆਂ ਵਹਿ ਰਹੀਆਂ ਨੇ, ਉਹ ਵੀ ਹਾਈ ਅਲਰਟ। ਪੂਰੀ ਮੈਨੇਜਮੈਂਟ ਦੇ ਨਾਲ ਹਰਿਆਣਾ ਸਰਕਾਰ ਆਪਣੇ ਹੜ੍ਹ ਆਉਣ ਤੋਂ ਇੱਥੇ ਮੈਨੇਜਮੈਂਟ ਕਰ ਰਹੀ ਹੈ।
ਹੂੰ
ਅੱਜ ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹ ਪੁੱਛੋ ਕਿ ਭਗਵੰਤ ਮਾਨ ਜੀ ਨੇ ਐਸੀ ਤਰਾਸਦੀਆਂ ਵਾਸਤੇ ਪਹਿਲਾਂ ਪ੍ਰੀ ਪਲੈਨਿੰਗ ਕਰਕੇ ਇਹ ਪਾਣੀ ਦੇ ਹੜ੍ਹ ਜਿਹੜੇ ਆ ਰਹੇ ਨੇ, ਇਹਨਾਂ ਵਾਸਤੇ ਕਿਉਂ ਨਹੀਂ ਸੋਚਿਆ?
ਹੂੰ
ਅੱਜ ਆਪਣਾ ਹੜ੍ਹ ਸਾਡੇ ਵੱਲ ਧਕੇਲਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਤੁਸੀਂ ਫਾਲਤੂ ਪਾਣੀ ਲੈ ਲਓ। ਜਦੋਂ ਅਸੀਂ ਮੰਗਦੇ ਸੀ ਪਾਣੀ ਤਾਂ ਛਾਤੀ ਠੋਕ ਕੇ ਕਹਿੰਦੇ ਸੀ ਕਿ ਇੱਕ ਬੂੰਦ ਪਾਣੀ ਨਹੀਂ ਦੇਗਾ ਪੰਜਾਬ।
ਹੂੰ
ਇਹ ਰਾਜਨੀਤੀ ਕਰਨੀ ਭਗਵੰਤ ਮਾਨ ਜੀ ਬੰਦ ਕਰਨ।
ਮੈਮ, ਉਹ ਤਾਂ ਹੁਣੇ ਵੀ ਕਹਿ ਰਹੇ ਕਿ ਜੇ ਲੋੜ ਪੈਣ ਤੇ ਹਰਿਆਣਾ ਨੂੰ ਇਨ ਫਿਊਚਰ 'ਚ ਪਾਣੀ ਚਾਹੀਦਾ ਹੋਏਗਾ ਕਿ ਗਾਰੰਟੀ ਅਸੀਂ ਦਿੰਦੇ ਹਾਂ ਕਿ ਪੰਜਾਬ ਪਾਣੀ ਨਹੀਂ ਦੇਗਾ।
ਔਰ ਸਾਡੇ ਸੀਐਮ, ਮੈਂ ਤੁਹਾਨੂੰ ਇਹੀ ਤਾਂ ਦੱਸ ਰਹੀ ਹਾਂ ਕਿ ਜਦੋਂ ਤਾਂ ਲੋੜ ਹੈ, ਜਦੋਂ ਪਾਣੀ ਦਾ ਘਾਟਾ ਹੈ ਚਾਰੋਂ ਪਾਸੇ, ਉਸ ਸਮੇਂ ਤਾਂ ਪੰਜਾਬ ਆਕੜ ਜਾਂਦੇ ਕਿ ਸਾਨੇ ਪਾਣੀ ਨਹੀਂ ਦੇਣਾ, ਹਾਲਾਂਕਿ ਸਾਰੀ ਨਦੀਆਂ ਇਹਨਾਂ ਦੇ ਉੱਥੇ ਵਹਿ ਕੇ ਅੱਗੇ ਜਾਂਦੀਆਂ ਨੇ।
ਹੂੰ ਹੂੰ
ਜਦੋਂ ਪਾਣੀ ਵਾਧੂ ਆ ਰਿਹਾ ਹੁਣ ਤੁਸੀਂ ਲੈ ਲਓ, ਇਹ ਕੀ ਤਰੀਕਾ ਹੋਇਆ?
ਹੂੰ
ਅਸੀਂ ਇਹ ਤਾਂ ਹੈ ਨਹੀਂ ਕਿ ਅਸੀਂ ਪੂਰਾ ਡੈਮ ਬੰਦ ਕਰਵਾਤੇ ਨੇ ਕਿ ਪਾਣੀ ਇੱਧਰ ਉੱਧਰੋਂ ਦੀ ਇੱਧਰ ਨਹੀਂ ਆ ਰਿਹਾ, ਮੈਨੇਜਮੈਂਟ ਦੇ ਹਿਸਾਬ ਨਾਲ ਚੱਲ ਰਿਹਾ। ਹਰਿਆਣਾ ਦੀ ਜਨਤਾ ਵੀ ਪੰਜਾਬ ਤੋਂ ਅੱਡ ਹੋ ਕੇ ਪੰਜਾਬ ਦੀ ਵੱਡੀ ਜਾਂ ਛੋਟੀ ਭੈਣ ਹੀ ਕਹਾਊਗੀ।
ਹੂੰ
ਅੱਜ ਤੁਸੀਂ ਇਹ ਗੱਲਾਂ ਕਰਦੇ ਨੇ ਕਿ ਵੀ ਹਰਿਆਣਾ ਨੇ ਮਨਾ ਕਰਤਾ, ਤੁਹਾਨੂੰ ਇਕੱਲਾ ਛੱਡਤਾ। ਕਦੀ ਵੀ ਹਰਿਆਣਾ ਨੇ ਪੰਜਾਬ ਨੂੰ ਇਕੱਲਾ ਨਹੀਂ ਛੱਡਿਆ। ਹਰ ਚੀਜ਼ 'ਚ ਬਾਂਹ 'ਚ ਬਾਂਹ ਲਾ ਕੇ ਅਸੀਂ ਸਹਾਇਤਾ ਕੀਤੀ ਹੈ। ਹਰ ਵਾਲੀ ਜਿਹੜੀ ਆਕੜ ਹੈ ਉਹ ਪੰਜਾਬ ਨੇ ਦਿਖਾਈ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਸਿਰਫ ਸਿਰਫ ਰਾਜਨੀਤੀ ਕਰਨੀ ਆਉਂਦੀ ਹੈ, ਹੋਰ ਕੁਛ ਨਹੀਂ ਕਰਨਾ ਆਉਂਦਾ।
ਨਹੀਂ ਮੈਮ, ਕੁਝ ਦਿਨ ਪਹਿਲਾਂ ਹਰਿਆਣਾ ਦੇ ਜੋ ਸੀਐਮ ਨੇ ਨਾਇਬ ਸਿੰਘ ਸੈਣੀ, ਉਹਨਾਂ ਨੇ ਲੈਟਰ ਲਿਖਿਆ ਸੀ, ਆਸ਼ਵਾਸਨ ਦਿੱਤਾ ਸੀ ਪੰਜਾਬ ਸਰਕਾਰ ਨੂੰ ਕਿ ਮਦਦ ਦਿੱਤੀ ਜਾਏਗੀ, ਹਰ ਕੋਈ ਵੀ ਮਦਦ ਜੋ ਚਾਹੀਦੀ ਹੋਏਗੀ, ਤੇ ਆਮ ਆਦਮੀ ਪਾਰਟੀ ਹੁਣ ਕਹਿ ਰਹੀ ਹੈ ਇਹ ਸਿਰਫ ਇੱਕ ਜੁਮਲਾ ਸੀ ਕਿਉਂਕਿ ਬਾਂਹ ਤੇ ਫੜੀ ਨਹੀਂ।
ਬਿਲਕੁਲ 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 ਮਦਦ ਕਰਾਂਗੇ ਔਰ ਬਿਲਕੁਲ ਮਦਦ ਕਰਾਂਗੇ ਔਰ ਅੱਗੇ ਵੀ ਮਦਦ ਕਰਾਂਗੇ। ਸਾਡੇ ਸੀਐਮ ਸਾਹਿਬ ਇੰਨੇ ਦਰਿਆ ਦਿਲ ਹੈਗੇ ਨੇ, ਨਾਇਬ ਸੈਣੀ ਜੀ, ਉਹਨਾਂ ਦੇ ਨਾਇਆਬ ਜਿਹੜੇ ਫੈਸਲੇ ਹੈਗੇ ਨੇ ਉਹ ਚਾਰੋਂ ਪਾਸੇ ਮਦਦ ਕਰਨ ਵਾਲੇ ਨੇ।
ਹੂੰ
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅੱਜ ਉਹ ਕਹਿ ਰਹੇ ਮਦਦ ਕਰਾਂਗੇ ਤਾਂ ਤੁਸੀਂ ਇਹ ਕਹਿ ਰਹੇ ਸਾਡਾ ਹੜ੍ਹ ਦਾ ਪਾਣੀ ਆਪਣੇ ਹੜ੍ਹਾਂ ਵਾ ਲਓ।
ਹੂੰ
ਅਸੀਂ ਇਹ ਕਿਹਾ ਕਿ ਜੋ ਤੁਹਾਡਾ ਨੁਕਸਾਨ ਹੋਇਆ ਅਸੀਂ ਉਹਦੇ ਵਿੱਚ ਬਾਂਹ ਦੇ ਵਿੱਚ ਬਾਂਹ ਲਾ ਕੇ ਪੂਰਾ ਕਰਾਵਾਂਗੇ, ਚਾਹੇ ਤੁਹਾਡੇ ਪੁਲ ਟੁੱਟੇ ਨੇ, ਚਾਹੇ ਤੁਹਾਡੀ ਸੜਕਾਂ ਵਹੀਆਂ ਨੇ, ਚਾਹੇ ਤੁਹਾਡੇ ਜਾਨ ਮਾਲ ਦਾ ਨੁਕਸਾਨ ਹੋਇਆ, ਅਸੀਂ ਉਹਦੇ 'ਚ ਬਾਂਹ 'ਚ ਬਾਂਹ ਲਾ ਕੇ ਤੁਹਾਡੀ ਸਹਾਇਤਾ ਕਰਾਂਗੇ। ਹਾਂ, ਜਿੱਥੇ ਤੱਕ ਪਾਣੀ ਦੀ ਗੱਲ ਹੈਗੀ ਹੈ, ਜਿੰਨਾ ਪਾਣੀ ਹਰਿਆਣਾ ਸਹਿ ਸਕਦਾ ਹੈਗਾ ਉਹ ਵੀ ਅਸੀਂ ਬਾਂਹ 'ਚ ਬਾਂਹ ਲਾ ਕੇ ਨਾਲ ਸਹਿਣ ਨੂੰ ਤਿਆਰ ਹੈਗੇ ਹਾਂ, ਪਰ ਇਹਨਾਂ ਨੂੰ ਆਪਣੀ ਆਕੜ ਖਤਮ ਕਰਨੀ ਪਏਗੀ। ਜਦੋਂ ਤਰਾਸਦੀ ਆਉਂਦੀ ਹੈ, ਚਾਰੋਂ ਪਾਸੇ ਭਾਈਚਾਰੇ ਨਾਲ ਹੀ ਕੰਮ ਚੱਲਦਾ ਹੈ।
ਹੂੰ
ਜਿਸ ਤਰੀਕੇ ਨਾਲ ਪੰਜਾਬ ਆਪਣਾ ਰੁਤਬਾ ਔਰ ਜਿਸ ਤਰੀਕੇ ਨਾਲ ਆਪਣਾ ਇਹ ਆਕੜ ਵਿਖਾਉਂਦਾ, ਉਸ ਤੋਂ ਬਾਅਦ ਚੋਂ ਉਹਦੇ ਕਰਕੇ ਸਾਰੇ ਬੰਦੇ ਪਰਹੇਜ਼ ਕਰਦੇ, ਪਿੱਛੇ ਹਟਦੇ ਨੇ।
ਚਲੋ ਅਸੀਂ ਜਵਾਬ ਲੈ ਲੈਂਦੇ ਹਾਂ ਜੀ। ਜੀ ਰੰਜੀਤਾ ਜੀ, ਜੀ ਨੀਲ ਗਰਗ ਜੀ, ਰੰਜੀਤਾ ਮੈਮ ਕਹਿ ਰਹੇ ਨੇ ਕਿ ਮੈਨੇਜਮੈਂਟ 'ਚ ਪ੍ਰੋਬਲਮ ਸੀ ਤਾਂ ਕਰਕੇ ਇਹੋ ਜਿਹੇ ਹਾਲਾਤ ਬਣੇ ਨੇ।
ਦੇਖੋ, ਰਣਜੀਤਾ ਮੈਡਮ ਨੇ ਨਾ ਕੁਝ ਮਿਸਗਾਈਡ ਕਰਨ ਦੀ, ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਹੈ ਵੀ ਜਿਸ ਨੂੰ ਇਹ ਆਕੜ ਕਹਿ ਰਹੇ ਨੇ, ਹੁਣ ਤੁਸੀਂ ਦੇਖੋ ਜਦੋਂ ਉਹ ਰੌਲਾ ਸੀ April ਦੇ ਵਿੱਚ, ਉਹ ਆਕੜ ਨਹੀਂ ਸੀ, ਉਹ ਸੀ ਕਿ ਤੁਸੀਂ ਆਪਣੇ ਹਿੱਸੇ ਤੋਂ ਵੱਧ ਦਾ ਪਾਣੀ ਪਹਿਲਾਂ ਵਰਤ ਚੁੱਕੇ ਸੀ ਤੇ ਸਾਡਾ ਪਾਣੀ ਤੁਸੀਂ ਖੋਹਣਾ ਚਾਹੁੰਦੇ ਸੀ।
ਹੂੰ ਹੂੰ
ਅਸੀਂ ਤੁਹਾਨੂੰ ਇਹ ਆਖਿਆ ਸੀ ਕਿ ਤੁਸੀਂ ਆਪਣੇ ਹਿੱਸੇ ਦਾ ਵਰਤ ਚੁੱਕੇ ਹੋ, ਇਸ ਕਰਕੇ ਸਾਡੇ ਹਿੱਸੇ ਦਾ ਪਾਣੀ ਤੁਸੀਂ ਹੁਣ ਨਾ ਲਓ ਤੇ ਸਾਡੇ ਪਾਣੀਆਂ ਦੇ ਉੱਤੇ ਡਾਕਾ ਨਾ ਮਾਰੋ।
ਹੂੰ
ਉਹ ਆਕੜ ਨਹੀਂ ਹੁੰਦੀ, ਆਪਣਾ ਹੱਕ ਰੱਖਣਾ ਆਕੜ ਨਹੀਂ ਹੁੰਦੀ ਹੈ। ਹਾਂ, ਉਸ ਦੇ ਬਾਵਜੂਦ ਵੀ ਅਸੀਂ ਤੁਹਾਨੂੰ ਪੀਣ ਵਾਸਤੇ ਉਸ ਵਕਤ ਵੀ 4500 ਕਿਊਸਕ ਪਾਣੀ ਜਿਹੜਾ ਹੈਗਾ ਸੀ ਉਹ ਫਾਲਤੂ ਦਿੱਤਾ ਸੀ। ਔਰ ਦੂਸਰੀ ਜਾਣੀ ਕਿ ਜਿਹੜੀ ਕਿ ਗੱਲ ਇਹ ਰਹਿ ਗਈ ਕਿ ਅੱਜ ਜਦੋਂ ਤੁਸੀਂ ਆਪਦੇ ਕੋਟੇ ਨੂੰ ਵੀ ਘਟਾਉਣ ਦੀ ਗੱਲ ਕਰ ਰਹੇ ਹੋ, ਠੀਕ ਹੈ ਨਾ, ਅੱਜ ਤੁਸੀਂ ਆਪਣਾ ਕੋਟਾ ਵੀ ਲੈਣ ਨੂੰ ਤਿਆਰ ਨਹੀਂ ਹੋ, ਔਰ ਰਿਪੇਰੀਅਨ ਸਟੇਟ ਦਾ ਕੀ ਹਾਲ ਹੁੰਦਾ ਹੈਗਾ ਉਹ ਅੱਜ ਸਾਰਿਆਂ ਨੇ ਮੰਜ਼ਰ ਦੇਖਿਆ ਹੈਗਾ। ਸੋ ਨੈਚੁਰਲੀ ਹੈ ਵੀ ਜਦੋਂ ਆਫਤਾਂ ਸਾਡੇ ਤੇ ਆਉਂਦੀ ਹੈਗੀ ਹੈ, ਆਫਤ ਸਾਡੇ ਤੇ ਆਉਂਦੀ ਹੈਗੀ ਹੈ, ਤੇ ਜਦੋਂ ਪਾਣੀ ਦੀ ਜ਼ਰੂਰਤ ਹੁੰਦੀ ਹੈ ਉਦੋਂ ਸਾਡੇ ਨਾਲ ਧੱਕਾ ਨਾ ਕਰਿਆ ਕਰੋ। ਉਦੋਂ ਤੁਸੀਂ BBMB ਦੇ ਥਰੂ ਸਾਜ਼ਿਸ਼ ਕਰਦੇ ਹੋ, ਉਦੋਂ ਕੇਂਦਰ ਵੀ ਇਨਵੋਲਵ ਹੋ ਜਾਂਦਾ, ਉਦੋਂ ਹਰਿਆਣੇ ਦੀ BJP ਵੀ ਇਨਵੋਲਵ ਹੋ ਜਾਂਦੀ ਹੈ, ਠੀਕ ਹੈ ਨਾ, ਉਹ ਧੱਕਾ ਹੁੰਦਾ। ਔਰ ਜਿਹੜੀ ਹੁੰਦੀ ਹੈ ਕੁਦਰਤੀ ਆਫਤ, ਮੈਨੇਜਮੈਂਟ ਹੁੰਦੀ ਹੈ ਇੱਕ ਲਿਮਿਟ। ਜਦੋਂ ਤੁਸੀਂ ਰੂਟੀਨ ਦੇ ਵਿੱਚ, ਸਾਡੀ ਸਰਕਾਰ ਬਣੀ ਨੂੰ ਤਿੰਨ ਤਿੰਨ ਸਾਲ ਹੋ ਗਏ ਹੈ, ਪਹਿਲਾਂ ਹੜ੍ਹ ਨਹੀਂ ਆ ਗਏ, ਪਹਿਲਾਂ ਸਾਡੀ ਮੈਨੇਜਮੈਂਟ ਠੀਕ ਸੀ। ਅੱਜ ਜਿਹੜੇ ਇਹ ਹੜ੍ਹ ਆਏ ਨੇ, ਕੁਦਰਤੀ ਕਰੋਪੀ ਆਈ ਹੈ, ਹਿਮਾਚਲ ਦੇ ਵਿੱਚ ਮੀਂਹ ਪੈ ਰਹੇ ਨੇ, ਜ਼ਬਰਦਸਤ ਢੰਗ ਦੇ ਨਾਲ ਮੀਂਹ ਪੈ ਰਹੇ ਨੇ, ਔਰ ਉਹ ਪਾਣੀ ਦੀ ਕਰੋਪੀ ਇੰਨੀ ਹੈਗੀ ਕਿ ਸਾਰਾ ਕੁਝ ਤਬਾਹ ਹੋ ਗਿਆ, ਠੀਕ ਹੈ ਕਿ ਨਹੀਂ? ਹੁਣ ਤੁਸੀਂ ਇਸ ਨੂੰ ਮੈਨੇਜਮੈਂਟ ਦੇ ਨਾਲ ਜੋੜ ਰਹੇ ਹੋ, ਤੇ ਭਾਈ ਜੇ ਸਾਡੀ ਤੁਸੀਂ ਗੱਲ ਕਰਦੇ ਹੋ, ਆਪ ਹੀ ਘੱਗਰ ਦੀ ਗੱਲ ਕਰ ਰਹੇ ਹੋ, ਫਿਰ ਘੱਗਰ ਦੀ ਤੁਹਾਡੀ ਮੈਨੇਜਮੈਂਟ ਕਿੱਥੇ ਗਈ, ਉੱਥੇ ਕਿਉਂ ਨਹੀਂ ਹੋਇਆ?
ਜੀ
ਮੇਰੇ ਕਹਿਣ ਦਾ ਮਤਲਬ ਹੈਗਾ ਕੁਦਰਤੀ ਆਫਤਾਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ ਹੈਗਾ, ਲੇਕਿਨ ਇਹਨਾਂ ਆਫਤਾਂ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਬਣਦਾ ਹੁੰਦਾ। ਔਰ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ, ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਕੋਈ ਆਫਤ ਆਈ ਹੋਵੇ, ਪੰਜਾਬੀਆਂ ਨੇ ਅੱਗੇ ਹੋ ਕੇ ਹਮੇਸ਼ਾ ਬਾਂਹ ਫੜੀ ਹੈ ਤੇ ਉੱਥੇ ਸੇਵਾ ਭਾਵਨਾ ਦੇ ਨਾਲ ਕੰਮ ਕੀਤਾ। ਅਸੀਂ ਇਹ ਨਹੀਂ ਦੇਖਿਆ ਕਿ ਸਾਹਮਣੇ ਬੰਦਾ ਕੌਣ ਆ, ਤੇ ਅਸੀਂ ਤੇ ਉਹ ਭਾਈ ਕਨ੍ਹਈਆ ਦੀ ਧਰਤੀ ਦੇ ਵਾਰਸ ਹੈਗੇ ਆ ਅਸੀਂ।
ਜੀ ਜੀ ਹੂੰ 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 ਜੀ
ਸੋ ਮੇਰੇ ਕਹਿਣ ਦਾ ਮਤਲਬ ਹੈਗਾ ਅਸੀਂ ਸਾਡਾ ਤਾਂ ਸਿਰਫ ਇਹੀ ਮਤਲਬ ਇੱਕ ਸਵਾਲ ਕੀਤਾ ਸੀ ਕਿ ਅੱਜ ਜੇ ਦੁੱਖ ਦੀ ਘੜੀ 'ਚ ਸਾਡਾ ਤੁਸੀਂ ਸਾਥ ਨਹੀਂ ਦੇ ਸਕਦੇ, ਪੰਜਾਬ ਨੂੰ ਇਕੱਲਿਆਂ ਛੱਡ ਦਿੱਤਾ ਹੈਗਾ, ਤੇ ਉਸ ਵਕਤ ਜਦੋਂ ਪੰਜਾਬ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ।
ਜੀ ਨੀਲ ਗਰਗ ਜੀ, ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ